ਮਹਾਰਾਜ, ਹੇ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਮੈਂ ਭਾਈ ਸਾਹਿਬ ਸਿੰਘ ਦੇ ਪਰਿਵਾਰ ਵੱਲੋਂ ਬੇਨਤੀ ਮਾਰੇ ਹੋਏ ਨੇ, ਸੱਤੇ ਮਿਹਰ ਭਰਿਆ ਖੇਡ ਕਾਰੋਬਾਰ ਚ ਵਾਧਾ ਕਰੇ ਤੇ ਚੰਗੀ ਨੌਕਰੀ ਦੀ ਦਾਤ ਬਖਸ਼ੋ। ਵਾਹਿਗੁਰੂ। ਗੁਰੂ ਦਾ ਲੰਗਰ ਅਟੁੱਟ ਚੱਲ ਰਿਹਾ ਹੈ। ਇਹ ਸਤਿਗੁਰੂ ਨਾਨਕ ਦੇਵ ਜੀ, ਅੱਜ ਬਾਬੇ ਦਾ ਵਿਆਹ ਹੈ, ਪਹੁੰਚੋ ਮੇਰਾ ਵੀਰ ਜੀ, ਲੰਗਰ ਛਕੋ, ਬ੍ਰੈਡ ਪਕੌੜੇ, ਫਿੰਗਰ ਪਕੌੜੇ ਤੇ ਦੁੱਧ ਦੀ ਬੱਤੀ ਪਾਈ ਮੇਰੇ ਵੀਰਾਂ ਨੇ। ਬਾਬੇ ਨਾਨਕ ਦੇ ਦੁੱਧ ਦੇ ਰੰਗ ਭਰੇ ਹੋਏ ਹਨ ਸੱਚੇ ਪਾਤਸ਼ਾਹ ਜੀ। ਛਕੋ ਮੇਰੇ ਵੀਰ ਜੀ, ਭਾਜੀ, ਕੋਈ ਸਿੰਘ ਰਹਿ ਨਾ ਜਾਵੇ ਸੱਚੇ ਪਾਤਸ਼ਾਹ ਜੀ। ਪੰਜਾਹ ਜਨਮਾਂ ਤੋਂ ਗੁਰੂ ਘਰ ਦਾ ਲੰਗਰ ਪ੍ਰਾਪਤ ਨਹੀਂ ਹੁੰਦਾ ਜੀ। ਸਭ ਮਾਈ ਭਾਈ, ਇਲਾਕਾ ਨਿਵਾਸੀ, ਨਗਰ ਨਿਵਾਸੀ, ਡੇਰਾ ਨਿਵਾਸੀ, ਸਾਂਝਾ ਲੰਗਰ ਹੈ, ਜਿੱਥੋਂ ਆਵਾਜ਼ ਆ ਰਹੀ ਹੈ। ਕਾਹਲਵਾਂ ਵਾਲੇ ਮੋੜ ਦੇ ਉੱਤੇ ਸਾਂਝਾ ਲੰਗਰ ਲੱਗਿਆ ਹੋਇਆ ਹੈ। ਬੜੀ ਅਪਾਰ ਕਿਰਪਾ ਸਤਿਗੁਰੂ ਨਾਨਕ ਦੇਵ ਜੀ ਜੀ ਮਹਾਰਾਜ ਜੀ। ਵਾਹਿਗੁਰੂ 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 ਜਪੋ ਤੇ ਗੁਰੂ ਕਾ ਲੰਗਰ ਪ੍ਰਾਪਤ ਕਰੋ ਜੀ। ਨਾਮ ਜਪੋ ਤੇ ਗੁਰੂ ਕਾ ਲੰਗਰ ਪ੍ਰਾਪਤ ਹੁੰਦਾ। ਆਓ ਲੰਗਰ ਛਕੋ ਤੇ ਖੁਸ਼ੀਆਂ ਪ੍ਰਾਪਤ ਕਰੋ। ਇਹ ਗੁਰੂ ਘਰ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਕਿ ਪਿੰਡ ਕਾਹਲਵਾਂ ਦਾ ਲੰਗਰ ਆ, ਹਰ ਸਾਲ ਲੱਗਦਾ ਬਾਬੇ ਦੇ ਵਿਆਹ ਦੇ ਗੁਰਪੁਰਬ ਤੇ, ਕਿਉਂਕਿ ਸਾਰੇ ਪਿੰਡ ਇਲਾਕਾ ਨਿਵਾਸੀ ਸਭ ਮਾਈ ਭਾਈ ਦੇ ਰਸਤਾਂ ਬਸਤਾਂ ਲੈ ਕੇ ਆਉਂਦੇ ਆ ਤੇ ਉਹਨਾਂ ਦੀ ਰਸਤਾਂ ਬਸਤਾਂ ਨਾਲ ਹੀ ਚੱਲਦਾ, ਕਿਉਂਕਿ ਇਕੱਲਾ ਤੇ ਕੋਈ ਵੀ ਨਹੀਂ ਲਾ ਸਕਦਾ ਗੁਰੂ ਘਰ ਦਾ ਲੰਗਰ, ਕਿਉਂਕਿ ਸਾਰੇ ਸਾਡੇ ਪਿੰਡ ਦੇ ਜਿੰਨੇ ਨੌਜਵਾਨ ਆ, ਮਾਈ ਭਾਈ ਵੱਧ ਚੜ੍ਹ ਕੇ ਸੇਵਾ ਕਰਦੇ ਨੇ। ਇਸ ਕਰਕੇ ਪਿੰਡ ਕਾਹਲਵਾਂ ਦੇ ਮੋੜ ਤੇ ਲੰਗਰ ਬੜਾ ਪੁਰਾਣਾ ਲੱਗਦਾ, ਕਿਉਂਕਿ ਸਾਡੇ ਦੇ ਹੋਸ਼ ਤੋਂ ਪਹਿਲਾਂ ਦਾ ਹੀ ਚੱਲ ਰਿਹਾ ਹੈ ਇੱਥੇ ਲੰਗਰ। ਬਾਬਾ ਨਾਨਕ ਸਾਰਿਆਂ ਤੇ ਕਿਰਪਾ ਕਰੇ ਤੇ ਚੜ੍ਹਦੀ ਕਲਾ ਰੱਖੇ, ਸਾਰਿਆਂ ਨੂੰ ਕਾਰੋਬਾਰ ਬਖਸ਼ੇ ਤੇ ਵੱਧ ਚੜ੍ਹ ਕੇ ਸੇਵਾ ਕਰਨ ਸਾਰੇ ਮੇਰੇ ਵੀਰ। ਵਿਦੇਸ਼ਾਂ ਵਿੱਚੋਂ ਵੀ ਮਾਇਆ ਆਉਂਦੀ ਆ, ਉਹਨਾਂ ਦੇ ਨਾਲ ਸਾਰਿਆਂ ਦੇ ਸਹਿਯੋਗ ਨਾਲ ਲੰਗਰ ਚੱਲਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ। ਗੁਰਮੁਖ ਪਿਆਰਿਓ, ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਲੰਗਰ ਕਾਹਲੋਂ ਵਾਲੇ ਮੋੜ ਤੇ ਸਾਰੇ ਪਿੰਡ ਦਾ ਸਾਂਝਾ ਲੰਗਰ, ਮਾਈ ਭਾਈ ਇਹ ਮੋਢੇ ਨਾਲ ਮੋਢਾ ਜੋੜ ਕੇ ਸਾਡੇ ਸੇਵਾਦਾਰ ਸੇਵਾ ਕਰਦੇ ਹਨ ਬੜੇ ਪ੍ਰੇਮ ਪਿਆਰ ਦੇ ਨਾਲ। ਭਾਵੇਂ ਬਾਰਿਸ਼ ਵੀ ਬਹੁਤ ਹੋ ਰਹੀ ਹੈ, ਪਰ ਫਿਰ ਵੀ ਬਾਬੇ ਨਾਨਕ ਨੇ ਵਿਆਹ ਦੇ ਉੱਤੇ ਆਪਣਾ ਦਿਨ ਲਾ ਹੀ ਲਿਆ ਹੈ। ਹਾਂ, ਅੱਜ ਬਾਬੇ ਦੀ ਬਰਾਤ ਬਟਾਲਾ ਕੰਧ ਸਾਹਿਬ ਵਿਖੇ ਆ ਰਹੀ ਹੈ, ਪਾਲਕੀ ਸਾਹਿਬ ਆ ਰਹੀ ਹੈ ਤੇ ਬੜੀ ਧੂਮਧਾਮ ਦੇ ਨਾਲ ਸਾਡੀਆਂ ਸਾਰੀਆਂ ਪਿੰਡਾਂ ਦੀਆਂ ਸੰਗਤਾਂ ਜਿੰਨੀਆਂ ਹਨ, ਦਰਸ਼ਨ ਕਰਨ ਵਾਸਤੇ ਜਾ ਰਹੀਆਂ ਹਨ ਤੇ ਆ ਰਹੀਆਂ ਹਨ। ਕੱਲ੍ਹ ਨੂੰ ਗੁਰਦੁਆਰਾ ਫਲਾਹੀ ਸਾਹਿਬ ਜੋ ਬਟਾਲੇ ਦੇ ਆਉਂਦੇ ਰਸਤੇ ਦੇ ਵਿੱਚ ਪੈਂਦਾ ਹੈ, ਜਿੱਥੇ ਬਾਬੇ ਨੇ ਇੱਧਰੋਂ ਜਦੋਂ ਰਾਤ ਕਰਕੇ ਰਾਤ ਸਵੇਰੇ ਹੋਇਆ ਨਾ, ਉਦੋਂ ਉੱਠ ਕੇ ਜੰਗਲ ਪਾਣੀ ਕੀਤਾ ਆਣ ਕੇ, ਇੱਥੇ ਜਿਹੜੀ ਦਾਤਣ ਸੀ ਨਾ ਫਲਾਹੀ ਦੀ ਕੀਤੀ ਸੀ, ਤੇ ਬਾਬੇ ਨਾਨਕ ਦੇਵ ਜੀ ਮਹਾਰਾਜ ਨੇ ਉਹ ਫਲਾਹੀ ਦੀ ਦਾਤਣ ਦਾ ਜਿਹੜਾ ਬੂਟਾ ਟਾਹਣੀ ਸੀ ਨਾ, ਉਹ ਗੁਰਦੁਆਰਾ ਫਲਾਹੀ ਸਾਹਿਬ ਦੇ ਅਜੇ ਵੀ ਤਲਾਅ ਦੇ ਉੱਤੇ ਹੈ, ਉੱਥੇ ਲਾਇਆ ਹੋਇਆ। ਤੇ ਹਜ਼ਾਰਾਂ ਹੀ ਲੋਕਾਂ ਲੋਕ ਜਦੋਂ ਬਾਬੇ ਦਾ ਵਿਆਹ ਹੁੰਦਾ ਹੈ, ਅੱਜ ਬਰਾਤ ਹੈ, ਸਵੇਰੇ ਹਰ ਇੱਕ ਨੇ ਗੁਰਦੁਆਰਾ ਫਲਾਹੀ ਸਾਹਿਬ ਮੱਥਾ ਟੇਕਣਾ ਆਣ ਕੇ ਤੇ ਇਸ਼ਨਾਨ ਕਰਨੇ ਆ ਤੇ ਗੁਰੂ ਘਰ ਦੇ ਦਰਸ਼ਨ ਦਿਦਾਰੇ ਕਰਦੇ ਹਨ। ਇੱਥੇ ਇੱਕ ਤੋਂ ਵੱਡੀ ਹੋਰ ਸਭ ਤੋਂ ਸੇਵਾ ਹੈ, ਫਲਾਹੀ ਸਾਹਿਬ ਦੇ ਸੇਵਾਦਾਰ ਜਿੰਨੇ ਵੀ ਪਿੰਡ ਦੇ ਲਾਗੇ ਸਾਗੇ ਹਨ, ਸਾਰੇ ਹੀ ਦੇਸੀ ਘਿਓ ਦੇ ਜਲੇਬ, ਦੇਸੀ ਘਿਓ ਦੇ ਜਲੇਬ ਵਰਤੇ ਜਾਂਦੇ ਹਨ। ਜਾ ਕੇ ਵੇਖ ਲਓ, ਕੜਾਹ ਭਰੇ ਹੋਏ ਅੰਦਰ ਲੰਗਰ ਹਾਲ ਦੇ ਵਿੱਚ। ਦੋ ਦਿਨ ਤੋਂ ਲਗਾਤਾਰ ਕੜਾਹ, ਇੰਨੀ ਪਬਲਿਕ, ਇੰਨੀ ਦੁਨੀਆ, ਇੰਨੀ ਸੰਗਤ ਆ ਰਹੀ ਹੈ ਕਿ ਲੋਕੀ ਦੇਸੀ ਘਿਓ ਦੇ ਜਲੇਬ ਖਾਂਦੇ ਹਨ। ਬੜੀ ਕਿਰਪਾ ਹੈ ਬਾਬੇ ਦੀ, ਇਹ ਮਾਲਕ ਦੀ ਦੇਣ ਹੈ ਨਾ। ਇਹ ਵੀ ਜਦ ਬਾਬੇ ਨਾਨਕ ਨੇ ਵੀਹ ਰੁਪਈਏ ਦਾ ਚਲਾਇਆ ਹੋਇਆ ਲੰਗਰ ਹੈ ਨਾ, ਉਹ ਹੈ ਖਾਲਸਾ ਸਾਧ ਸੰਗਤ ਜੀ। ਇਹ ਕਰਕੇ ਬੜੀ ਅਪਾਰ ਕਿਰਪਾ ਹੈ ਜੀ।